ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਸੋ ਆਪ ਨੂੰ ਅੱਜ ਪਤਾ ਲੱਗ ਹੀ ਚੁੱਕਿਆ ਜੋ ਬਿਕਰਮ ਮਜੀਠੀਏ ਦੇ ਰੇਡ ਪਈ ਹੈ ਵਿਜੀਲੈਂਸ ਵੱਲੋਂ, ਤੇ ਉਹ ਵਧੀਆ ਗੱਲ ਹੋਈ ਆ। ਵਿਜੀਲੈਂਸ ਤਾਂ ਕਿਸੇ ਦਾ ਲਿਹਾਜ਼ ਨਹੀਂ ਕਰਦੀ, ਕਿਸੇ ਪਾਰਟੀ ਬਾਜ਼ੀ ਨਹੀਂ ਕਰਦੀ, ਉਹਦਾ ਜਿਹੜਾ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਨੇ, ਉਸ ਹਿਸਾਬ ਨਾਲ ਚੱਲਦਾ ਜਿਹਦਾ ਨਾਂ ਦਾ। ਹੁਣ ਚੱਲਦਾ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਵੱਲੋਂ ਨਸ਼ਿਆਂ ਦੇ ਵਿਰੁੱਧ ਕੰਮ ਸ਼ੁਰੂ ਕੀਤਾ ਹੋਇਆ। ਇਸ ਕਰਕੇ ਜੋ ਮਜੀਠੀਆ ਹੁਣ ਚੀਕਾਂ ਮਾਰਦਾ, ਉਹਦੇ ਬੰਦੇ ਕਹਿੰਦੇ ਨੇ ਧੱਕਾ ਹੋ ਗਿਆ, ਵਿੱਚ ਹੀ ਆ ਬਿੱਟੂ ਆ ਜਿਹੜਾ ਕਾਂਗਰਸੀ, ਇਹਦਾ ਮਤਲਬ ਇਹ ਸਾਰੇ ਹੀ ਨਸ਼ੇ ਵੇਚਣ ਵਾਲੇ ਨੇ, ਚਿੱਟੇ ਵਾਲੇ ਨੇ। ਚਿੱਟਾ ਪੰਜਾਬ 'ਚ ਇਹਨਾਂ ਦੀ ਸਰਕਾਰ ਵੇਲੇ ਤੋਂ ਸ਼ੁਰੂ ਹੋਇਆ, ਮਜੀਠੀਆ ਲੈ ਕੇ ਆਇਆ। ਅਤੇ ਇਹ ਪਹਿਲਾਂ ਹੁਣ ਕਾਂਗਰਸ ਤੇ ਅਕਾਲੀ ਰਲੇ ਹੋਏ ਸੀ, ਇਹ ਕਾਰਵਾਈ ਨਹੀਂ ਸੀ ਕਰਦੇ। ਹੁਣ ਪੰਜਾਬ ਸਰਕਾਰ ਨੇ, ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਨੇ ਕੰਮ ਇਹ ਸ਼ੁਰੂ ਕਰਿਆ ਅਤੇ ਕਾਨੂੰਨ ਦੇ ਹਿਸਾਬ ਨਾਲ ਜਿਨ੍ਹਾਂ ਨੇ ਕੰਮ ਇਹ ਨਹੀਂ ਕਰਿਆ, ਉਹਨਾਂ ਨੂੰ ਕੋਈ ਹੁੰਦਾ ਹੀ ਨਹੀਂ ਕੋਈ। ਜਿਹਨੇ ਕਰਿਆ, ਜਿਹੜਾ ਇਹਦਾ ਹੈਗਾ ਗਾ ਜ਼ਿੰਮੇਦਾਰ ਨਸ਼ੇ ਦਾ, ਉਹਦੇ ਚੀਕਾਂ ਪੈਣੀਆਂ ਨੇ। ਮੈਂ ਤਾਂ ਇਹੀ ਕਹਿੰਦਾ ਵੀ ਅੱਜ ਮਜੀਠੀਆ ਚੱਕਿਆ, ਹੁਣ ਉਹਦੇ ਬੰਦੇ ਕਹਿੰਦੇ ਜੀ ਧੱਕਾ ਹੋਇਆ, ਧੱਕਾ ਮੁੱਕੀ ਕਰਿਆ, ਫਿਰ ਊਂ ਲੋਟ ਨਹੀਂ ਆਉਂਦੇ। ਇਹ ਕੋਠੀਆਂ ਹੋਈਆਂ ਕਿਹੜੇ ਸ਼ਹਿਰਾਂ 'ਚ ਇਹਨਾਂ ਨੇ ਕਿੰਨੇ ਕਿੰਨੇ ਪਲਾਟ ਕੋਠੀਆਂ ਲਈਆਂ ਹੋਈਆਂ ਨੇ, ਲੁਕੇ ਬੈਠੇ ਨੇ। ਵਿਜੀਲੈਂਸ ਨੇ ਮਸਾਂ ਭਾਲ ਕੇ ਇਹਨੂੰ ਅੱਜ ਗ੍ਰਿਫਤਾਰ ਕਰਿਆ। ਅਤੇ ਮੈਂ ਤਾਂ ਕਹਿੰਦਾ ਵੀ ਇਹਦਾ ਤਾਂ ਰਿਮਾਂਡ ਲੈਣਾ ਚਾਹੀਦਾ। ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਿਆ ਜਾਵੇ ਕੀ ਕਿੱਥੇ ਤੁਹਾਡੇ ਬੰਦੇ ਆ। ਜਿਹੜਾ ਭੋਲਾ ਸੀਗਾ ਆਪਣੇ ਪਹਿਲਾਂ ਫੜਿਆ, ਉਹਨੇ ਨਾਂ ਲਿਆ ਉਦੋਂ ਇਹਨਾਂ ਦੀ ਸਰਕਾਰ ਤੀ, ਉਹਨੇ ਚੰਗਾ ਜਮਾਂ ਸਰੇਆਮ ਨਾਂ ਲਿਆ ਭੋਲੇ ਨੇ ਵੀ ਮਜੀਠੀਏ ਦਾ ਹੱਥ ਆ, ਮਜੀਠੀਏ ਨੇ ਮੈਂ ਉਹਦਾ ਨਸ਼ਾ ਵੇਚਦਾ ਸੀ। ਇਸ ਕਰਕੇ ਅੱਜ ਇਹ ਜਿਹੜੇ ਲੋਕ ਵੀ ਕਹਿੰਦੇ ਸੀ ਵੀ ਛੋਟੇ ਬੰਦਿਆਂ ਨੂੰ, ਨਸ਼ੇ ਵਾਲਿਆਂ ਨੂੰ ਭਗਵੰਤ ਮਾਨ ਤਾਂ ਫੜਦਾ ਵੀ ਵੱਡਿਆਂ ਨੂੰ ਹੱਥ ਨਹੀਂ ਪਾਉਂਦਾ। ਅੱਜ ਵੱਡੇ ਨੂੰ, ਵੱਡੇ ਦਰਖਤ ਨੂੰ ਹੱਥ ਪਾਇਆ, ਜੜ੍ਹ ਨੂੰ, ਜਿੱਥੋਂ ਸ਼ੁਰੂ ਹੋਇਆ ਚਿੱਟਾ। ਅਤੇ ਮਗਰਮੱਛ, ਜਿਹੜੇ ਮਗਰਮੱਛ ਨੇ ਨਾ, ਕਹਿੰਦੇ ਨੇ ਵੀ ਛੋਟੇ ਬੰਦੇ ਨੂੰ ਐਂ ਕਰਦਾ ਵੀ ਵੱਡੇ ਮਗਰਮੱਛ ਨੂੰ, ਅੱਜ ਵੱਡੇ ਮਗਰਮੱਛ ਨੂੰ ਹੱਥ ਪਾਇਆ। ਲੋਕਾਂ ਨੂੰ ਕਹਿਣਾ ਵੀ ਤੁਸੀਂ ਵੀ ਕਮੈਂਟ ਕਰੋ ਵੀ ਵਧੀਆ ਕਰਿਆ। ਜਿਹੜੇ ਇਹਦੇ ਹੱਕ 'ਚ ਬੋਲਦੇ ਨੇ ਉਹ ਵੀ ਨਸ਼ੇ ਵਾਲੇ ਨੇ, ਉਹਨਾਂ ਦੇ ਵੀ ਹੱਥ ਪਊਗਾ। ਇਹ ਤਰ੍ਹਾਂ ਸਾਰਿਆਂ ਨੂੰ ਇਹੀ ਆ ਵੀ ਹੁਣ ਇਹ ਚੀਕਾਂ ਮਾਰਦੇ ਨੇ ਅਕਾਲੀ ਦਲ ਵਾਲੇ, ਕਿਵੇਂ ਉੱਥੇ ਨਾਅਰੇਬਾਜ਼ੀ ਕਰਦੇ ਨੇ ਜਿਵੇਂ ਬਹੁਤ ਵੱਡੀ ਕੁਰਬਾਨੀ ਕਰੀ ਹੁੰਦੀ ਆ। ਪਹਿਲਾਂ ਇਹਨਾਂ ਨੇ ਮਹਾਰਾਜ ਦੀ ਬੇਅਦਬੀਆਂ ਕਰੀਆਂ, ਅੱਜ ਕਿੱਥੋਂ ਤਾਹਾਂ ਤੋਂ ਥੱਲੇ ਆ ਗਏ। ਜ਼ਮਾਨਤਾਂ ਇਹਨਾਂ ਦੀ ਜ਼ਬਤ ਹੋ ਗਈਆਂ। ਅਤੇ ਅਸੀਂ ਤਾਂ ਇਹੀ ਕਹਿੰਦੇ ਮੁੱਖ ਮੰਤਰੀ ਦਾ ਅਤੇ ਵਿਜੀਲੈਂਸ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਅਸੀਂ ਕਹਿੰਦੇ ਜਿਹੜੇ ਸੌਦਾਗਰ ਨੇ, ਮਗਰਮੱਛ ਨੇ ਵੱਡੇ, ਇਹਨਾਂ ਨੂੰ ਫੜ, ਇਹਨਾਂ ਦੇ ਕੋਠੀਆਂ ਢਾਹ, ਤਾਂ ਲੋਕਾਂ ਨੂੰ ਮਾੜਾ ਮੋਟਾ ਠੰਡ ਪਵੇ। ਹੁਣ ਬਹੁਤ ਪੰਜਾਬ ਦੇ ਵਿੱਚੋਂ ਨਸ਼ਾ ਘੱਟ ਗਿਆ, 80% ਘੱਟ ਗਿਆ, ਥੋੜ੍ਹਾ ਘਣਾ ਰਹਿ ਗਿਆ ਸੀ। ਇਹ ਨਹੀਂ ਕਹਿੰਦੇ, ਵਧੀਆ ਗੱਲ ਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਇਹੀ ਆ, ਦੁਬਾਰੇ ਫਿਰ ਮੈਂ ਤਾਂ ਇਹੀ ਕਹਿਣਾ ਵੀ ਵੀਡੀਓ ਚੱਲਦੀ ਤੀ, ਹੁਣ ਜਦੇ ਦੇਖਦਾ ਉਹ ਮਜੀਠੀਏ ਦੇ ਨਾਂ ਚੱਲਦਾ, ਤੜਕੇ ਦੇ ਵਿਜੀਲੈਂਸ ਤਾਂ ਸਵੇਰ ਦੀ ਛਾਪੇ ਮਾਰ ਰਹੀ ਆ, ਇਹ ਹੱਥ ਨਹੀਂ ਤੀ ਆਇਆ। ਹੁਣ ਇਹ ਐਂ ਕਹਿੰਦਾ ਉਹਨਾਂ ਨੂੰ ਕਹਿੰਦਾ ਤੁਸੀਂ ਮੇਰੇ ਅੰਦਰ ਕਿਵੇਂ ਆ ਗਏ, ਮੇਰੇ ਅੰਦਰ 10-15 ਬੰਦੇ ਕਿਵੇਂ ਆਏ ਹੋ?
ਤੁਸੀਂ ਅੰਦਰ ਆਈਂ ਫੜੇ ਜਾਵੋਗੇ, ਜਦੋਂ ਤੁਹਾਨੂੰ ਸਹੀ ਕਹਿੰਦੇ ਫਿਰ ਆਓ ਬਾਹਰ। ਜਾਂ ਤਾਂ ਮੁੱਛਾਂ ਚਾੜਦਾ ਸੀ ਵੀ ਮੈਂ ਵੱਡਾ ਬਦਮਾਸ਼ ਹਾਂ, ਮੈਨੂੰ ਕਿਹੜਾ ਹੱਥ ਲਾਊ। ਹੁਣ ਹੱਥ ਲਾਇਆ, ਹੁਣ ਤੂੰ ਚੀਕਾਂ ਮਾਰਦਾ। ਹੁਣ ਜਦੋਂ ਉਹ ਲੈ ਕੇ ਗਏ ਨੇ ਵਿਜੀਲੈਂਸ ਵਾਲੇ ਫੜ ਕੇ, ਫਿਰ ਬੱਚਿਆਂ ਨੂੰ, ਸਾਰੇ ਘਰਾਂ ਨੂੰ ਜੱਫੀਆਂ ਪਾਉਂਦਾ ਵੀ ਜਿਵੇਂ ਕਿਤੇ ਹੁਣ ਮੁੜਨਾ ਹੀ ਨਹੀਂ ਹੁੰਦਾ। ਅਤੇ ਇਹ ਕਰਕੇ ਮੈਂ ਤਾਂ ਕਹਿੰਦਾ ਵੀ ਵਧੀਆ ਇਹਨਾਂ ਨੂੰ ਹੋਣੀ ਚਾਹੀਦੀ ਆ, ਵੱਡੇ ਮਗਰਮੱਛਾਂ ਨੂੰ ਹੱਥ ਆਈਂ ਪਊ। ਅੱਜ ਵੱਡਾ ਮਗਰਮੱਛ ਨੂੰ ਹੱਥ ਪਾਇਆ ਵਿਜੀਲੈਂਸ ਨੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਧੀਆ, ਮੈਂ ਤਾਂ ਕਹਿੰਦਾ ਵੀ ਹੋਰ ਵੀ ਜਿਹੜੇ ਹੈਗੇ ਨੇ ਮਗਰਮੱਛ, ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਨੇ ਕੋਠੀਆਂ ਢਾਹੀਆਂ ਜਾਣ। ਇਹ ਨਾ ਮਜੀਠੇ ਦਾ ਸਾਰਿਆਂ ਦੇ ਨੌ ਜੀਭ ਦੇ ਹਰੇਕ ਦੇ ਬੱਚੇ ਵੇਚ ਰਿਹਾ। ਮਜੀਠੇ ਨੇ ਚਿੱਟਾ ਵੇਚਿਆ, ਚਿੱਟੇ ਦੀ ਪੁੜੀ ਚੱਲਦੀ ਸੀ। ਅਤੇ ਉਹ ਭੋਲਾ ਜਿਹੜਾ ਵਿਚਾਰਾ ਬਹੁਤ ਚਿਰ ਤੋਂ ਜੇਲ੍ਹ 'ਚ ਸੀ, ਹੁਣ ਜ਼ਮਾਨਤ ਹੋਈ ਆ ਉਹਦੀ। ਹੁਣ ਇਹਨਾਂ ਦੀ ਸਰਕਾਰ ਵੀ ਨਾਂ ਲੈਤਾ ਸੀ ਅਤੇ ਉਦੋਂ ਕਿਸੇ ਨੇ ਕੁਛ ਕਰਿਆ ਨਹੀਂ ਹੈਗਾ। ਅਤੇ ਇਹ ਕਾਂਗਰਸ ਦੇ ਅਕਾਲੀ ਮਿਲੇ ਹੋਏ ਸੀ, ਹੁਣ ਇਹ ਚੀਕਾਂ ਮਾਰੇ। ਜਿਹੜਾ ਵੀ ਹੁਣ ਉਹਦੇ ਹੱਕ 'ਚ ਬੋਲੂ, ਸਮਝ ਲਓ ਉਹ ਵੀ ਫਿਰ ਇਹੀ ਕੰਮ ਵਾਲਾ। ਅਤੇ ਵਧੀਆ ਜੀ ਗੱਲ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।